ਸਰਦਾਰ ਦਿਲਬਾਗ ਸਿੰਘ ਜੀ, ਅੱਜ ਜਿਹੜਾ ਰੋਸ ਮਾਰਚ ਕੱਢਿਆ ਜਾ ਰਿਹਾ, ਕੀ ਹੈ ਸਾਰਾ ਜੀ?
ਇਹ ਜੀ ਮੈਂ ਦਿਲਬਾਗ ਸਿੰਘ ਜੀ ਪਹੂਵਿੰਡ, ਸ਼ਹੀਦ ਭਾਈ ਤਾਰੂ ਸਿੰਘ ਜੀ ਜੂਨ ਦਾ ਸੇਵਾਦਾਰ। ਅੱਜ ਜੋ ਅਸੀਂ ਰੋਡ ਮਾਰਚ ਕਰ ਰਹੇ ਹਾਂ, ਇਹ ਅਸੀਂ ਇਸ ਕਰਕੇ ਕਰ ਰਹੇ ਹਾਂ ਵੀ ਜੋ ਕਿ ਚਿੱਪ ਵਾਲੇ ਮੀਟਰ ਲੈ ਕੇ ਆਏ ਆ, ਉਸ ਦਾ ਸਾਨੂੰ ਬਹੁਤ ਜ਼ਿਆਦਾ ਨੁਕਸਾਨ ਆ। ਅਸੀਂ ਇਹ ਕਹਿ ਰਹੇ ਹਾਂ ਵੀ ਇੱਕ ਰੁਪਿਆ ਯੂਨਿਟ ਕੀਤੀ ਜਾਵੇ ਤੇ ਚਿੱਪ ਵਾਲੇ ਮੀਟਰ ਲੱਗ ਲੱਗ ਜਾਣ, ਸਾਨੂੰ ਕੋਈ ਇਤਰਾਜ਼ ਨਹੀਂ। ਪਰ ਜੇ ਹਿਸਾਬ ਨਾਲ ਦੂਜੀਆਂ ਸਟੇਟਾਂ ਦੀ ਬੱਤੀ ਸਸਤੀ ਆ, ਸਾਡੇ ਫ੍ਰੀ ਬੱਤੀ ਬਣਨ ਦੇ ਬਾਵਜੂਦ ਵੀ ਸਾਨੂੰ ਨੌ ਦਸ ਰੁਪਏ ਪੈ ਰਹੀ ਆ। ਇਸ ਕਰਕੇ ਅਸੀਂ ਚਿੱਪ ਨਾਲ ਮੀਟਰ ਨਹੀਂ ਲੱਗਣ ਦਿਆਂਗੇ। ਦੂਜੀ ਸਾਨੂੰ ਇਹ ਦਰਦ ਹੋ ਰਿਹਾ ਵਾ, ਜੋ ਸਾਡੇ ਕਿਸਾਨਾਂ ਦੀਆਂ ਜ਼ਮੀਨਾਂ ਜਾ ਰਹੀਆਂ ਨੇ ਲੈਂਡ ਪਾਲਿਸੀ ਤਹਿਤ, ਉਹਨਾਂ ਦਾ ਵਸੇਬਾ ਕਿੱਥੇ ਹੋਣਾ ਹੈ? ਜ਼ਿਮੀਂਦਾਰ ਨੂੰ ਇਹ ਕੋਈ ਪਲਾਟ ਦੇ ਰਹੇ ਆ, ਕੋਈ ਹਜ਼ਾਰ ਗਜ ਦਾ, ਕੋਈ ਦੋ ਸੌ ਗਜ ਦਾ, ਪਰ ਜਿਹੜੇ ਉਹਦੇ ਵਿੱਚ ਸਾਡੇ ਮਜ਼ਦੂਰ ਸਿੰਘ ਆ, ਸਾਡੇ ਹੋਰ ਵਰਗ ਦੇ ਲੋਕ ਆ, ਉਹਨਾਂ ਸਾਡੇ ਹਿੰਦੂ ਵੀਰ ਨੇ ਸਾਡੇ, ਉਹਨਾਂ ਦਾ ਨਾ ਮੁੜ ਵਸੇਬਾ ਕਿੱਥੇ ਦਾ ਸਕੀਮ ਬਣਾਈ ਆ, ਉਹਦੇ ਇਸ ਬਾਰੇ ਸਾਨੂੰ ਇਹ ਜਵਾਬ ਦੇਣ ਤੇ ਉਹਨਾਂ ਦਾ ਵਸੇਬਾ ਕਿੱਥੇ ਹੋਣਾ ਵਾ। ਇਸ ਕਰਕੇ ਸਾਨੂੰ ਜੋ ਵੀ ਸਾਡਾ ਸ- ਸਾਡਾ ਇੱਕ ਅਹ, ਭਰਾਪਨ ਜਿਹੜਾ ਵਾ, ਇਹ ਸਾਰਾ ਤੋੜਨਾ ਚਾਹੁੰਦੇ ਆ, ਉਹ ਕਦੀ ਵਾਸਤੇ ਟੁੱਟਣ ਨਹੀਂ ਦਿਆਂਗੇ।
ਤੇ ਰੋਡ ਸ਼ੋਅ ਕਿੱਥੋਂ ਚਾਲੂ ਹੋਇਆ ਤੇ ਕਿੱਥੇ ਜਾ ਕੇ ਸਮਾਪਤ ਹੋਏਗਾ?
ਇਹ ਰੋਡ ਸ਼ੋਅ ਜੀ ਅਸੀਂ ਦਿਆਲਪੁਰੇ ਤੋਂ ਚੱਲ ਕੇ ਆਏ ਆ, ਵੱਖ-ਵੱਖ ਪਿੰਡਾਂ ਦੇ ਹੁੰਦੇ ਹੁੰਦੇ, ਹੁਣ ਵੱਖ-ਵੱਖ ਪਿੰਡਾਂ ਦੇ ਹੁੰਦੇ ਹੁੰਦੇ ਅੱਧਾ ਅਮਰਕੋਟ ਜਾ ਕੇ ਅਸੀਂ ਸਮਾਪਤੀ ਕਰਾਂਗੇ।
ਜੇ ਸਰਕਾਰ ਤੁਹਾਡੀਆਂ ਮੰਗਾਂ ਨਹੀਂ ਮੰਨਦੀ ਤਾਂ ਫਿਰ?
ਜੇਕਰ ਸਰਕਾਰ ਮੰਗੇ ਹਮ ਨਹੀਂ ਮੰਨਦੀ ਤੇ ਅਸੀਂ ਆਪਣੀਆਂ ਮੀਟਿੰਗਾਂ ਲਾ ਕੇ, ਪਿੰਡਾਂ ਦੀ ਮੀਟਿੰਗਾਂ ਲਾ ਕੇ, ਜ਼ਿਲ੍ਹਿਆਂ ਦੀਆਂ ਲਾ ਕੇ, ਸੂਬੇ ਦੀਆਂ ਲਾ ਕੇ ਅਸੀਂ ਵੱਡਾ ਐਕਸ਼ਨ ਲਵਾਂਗੇ ਇਹਦੇ ਉੱਤੇ।
ਅੱਜ ਜਿਹੜਾ ਰੋਸ ਮਾਰਚ ਕੱਢਿਆ ਜਾ ਰਿਹਾ ਜੀ, ਕਿਸ ਬੇਸ ਤੇ ਕੱਢਿਆ ਜਾ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁੱਚਾ ਸਿੰਘ, ਪਿੰਡ ਵੀਰ, ਸ਼ਹੀਦ ਭਾਈ ਤਾਰੂ ਸਿੰਘ ਜੋਨ ਦਾ ਸੇਵਾਦਾਰ। ਇਹ ਰੋਸ ਮਾਰਚ ਤਾਂ ਕੱਢਿਆ ਜਾ- ਜਾ ਰਿਹਾ ਜੀ, ਸਰਕਾਰਾਂ ਸਾਡੇ ਤੇ ਨਵੇਂ ਤੋਂ ਨਵੇਂ ਕਾਨੂੰਨ ਬਣਾ ਕੇ ਥੋਪ ਰਹੀਆਂ ਨੇ, ਦੱਬ ਰਹੀਆਂ ਏ, ਕਿਉਂਕਿ ਸਿਰ ਚੁੱਕਦਾ ਪੰਜਾਬ ਦੇ ਯੋਧੇ ਜਿਹੜੇ ਸਿਰ ਚੁੱਕਦੇ ਆ, ਸ਼ੁਰੂ ਤੋਂ ਸਾਡੇ ਨਾਲ ਹੁੰਦੀ ਆਈ ਆ, ਗੁਰੂਆਂ ਪੀਰਾਂ ਦੇ ਵੇਲੇ ਵੀ। ਅਸੀਂ ਦੱਸਣਾ ਚਾਹੁੰਦੇ ਆ, ਤੂੰ ਕਾਨੂੰਨ ਬਣਾਈ ਜਾ, ਅਸੀਂ ਅਗਾੜੀ ਲੜਦੇ ਰਵਾਂਗੇ, ਕਿਉਂਕਿ ਤੁਸੀਂ ਨਿਗਾਹ ਮਾਰ ਸਕਦੇ ਕਿੱਡਾ ਵੱਡਾ ਇਕੱਠ, ਕਿੱਡੇ ਵੱਡੇ ਨੌਜਵਾਨ ਆਏ ਆ। ਜਦੋਂ ਨੌਜਵਾਨ ਜਾਗ ਪਵੇ, ਕੋਈ ਸਰਕਾਰ ਨਹੀਂ ਅਗਾੜੀ ਅੜਦੀ, ਸਰਕਾਰ ਪਿਛਲੇ ਪਿਛਾਂਹ ਮੁੜ ਜਾਂਦੀ ਆ। ਜਿਹੜੀ ਨਾ ਸਕੀਮ ਬਣਾਈ ਆ ਲੈਂਡ ਪੂਲ ਪਾਲਿਸੀ, ਪੈਂਹਠ ਹਜ਼ਾਰ ਕਿੱਲਾ ਅਕਵਾਇਰ ਕਰਨਾ ਏ। ਅਸੀਂ ਇਹਨੂੰ ਪੁੱਛਣਾ ਚਾਹੁੰਦੇ ਆ, ਜਿਹੜਾ ਪੈਂਹਠ ਹਜ਼ਾਰ ਕਿੱਲਾ ਅਕਵਾਇਰ ਕਰਨਾ ਏ, ਕਿੰਨੀਆਂ ਆੜ੍ਹਤਾਂ, ਕਿੰਨੇ ਪਿੰਡ, ਕਿੰਨੇ ਗੁਰਦੁਆਰੇ, ਕਿੰਨੇ ਸਕੂਲ, ਕਿੰਨੇ ਦੁਕਾਨਦਾਰ ਸਾਡੇ ਬੇਘਰ ਹੋਣੇ ਆ। ਉਹਨਾਂ ਵਸੇਬਾ ਕਿੱਥੇ ਬਣਾਇਆ, ਕੀ ਕਰਨਾ ਈ? ਸਿਰਫ ਉਜਾੜਨ ਵਾਸਤੇ ਸਾਨੂੰ ਇਹ ਖਬਰ ਕਰਨ ਡਿਆ। ਇਹ ਕਦੀ ਬਰਦਾਸ਼ਤ ਹੋਊਗਾ? ਇਹ ਸਾਡੇ ਲੜਦਿਆਂ ਕਰਕੇ ਹੀ ਚਾਰ ਹਫ਼ਤੇ ਡਿਲੇ ਕਰਤਾ ਹਾਈ ਕੋਰਟ ਨੇ। ਇਹ ਜਿਹੜਾ ਮਾਰਚ ਕੱਢਣਾ, ਇਹ ਜਿਹੜੇ ਸਾਡੇ ਪਿੰਡਾਂ ਦੇ ਵਿੱਚ ਅਜੇ ਭਰਾ ਸਾਡੇ ਬੈਠੇ ਆ ਸਰਕਾਰ ਦੇ ਨਾਲ, ਉਹਨਾਂ ਦੱਸਣਾ ਚਾਹੁੰਦੇ ਕਿ ਉੱਠੋ, ਅੱਜ ਵਾਰੀ ਇੱਧਰ ਦੀ ਆਈ ਆ, ਕੱਲ੍ਹ ਨੂੰ ਵਾਰੀ ਆਪਣੀ ਇੱਧਰ ਆਉਣੀ ਆ। ਜੇ ਕਿਸੇ ਦੇ ਘਰ ਲੱਗੀ ਅੱਗ, ਆਪਣੇ ਘਰੋਂ ਸੇਕ ਆਪਣੇ ਆਊਗਾ। ਤਕੜੇ ਹੋ, ਇਹਨੂੰ ਪਛਾਣ ਮੋੜੀਏ, ਸਮਾਂ ਇਹਦਾ ਥੋੜ੍ਹਾ ਰਹਿ ਗਿਆ। ਇਹਨੇ ਪਿੰਡਾਂ 'ਚ ਆਉਣਾ, ਪਿੰਡਾਂ 'ਚ ਵੜਨ ਨਹੀਂ ਦਿਆਂਗੇ। ਇਹਦਾ ਵਿਸ਼ਾਲ ਸਾਡਾ ਇਕੱਠ ਅੱਜ ਅਮਰਕੋਟ ਤੋਂ ਹੁੰਦਾ ਆ, ਭਿੱਖੀਵਿੰਡ ਚੌਂਕ 'ਚ ਹੋ ਗਏ, ਵੱਖ-ਵੱਖ ਪਿੰਡ ਥਾਣੀ ਅਮਰਕੋਟ ਜਾਊਗਾ, ਉੱਥੋਂ ਸਮਾਪਤੀ ਕਰਕੇ ਫਿਰ ਪਿੱਛੇ ਮੁੜਾਂਗੇ।
ਜਥੇਦਾਰ ਜੀ, ਕੀ ਨਾਂ ਤੁਹਾਡਾ ਤੇ ਕੀ ਸਾਰਾ ਮਸਲਾ ਹੈ?
ਮੇਰਾ ਨਾਮ ਮਾਨ ਸਿੰਘ ਜੀ ਮਾੜੀ ਮੇਘਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ।
ਜੋ ਅੱਜ ਦਾ ਮਸਲਾ ਲੈ ਕੇ ਚੱਲੇ ਆ, ਵੱਖ-ਵੱਖ ਬੁਲਾਰਿਆਂ ਨੇ ਤੁਹਾਨੂੰ ਦੱਸਿਆ ਏ, ਜੋ ਸਰਕਾਰ ਕਹਿੰਦੀ ਸੀ ਕਿ ਅਸੀਂ ਆਮ ਆਦਮੀ ਪਾਰਟੀ ਆ, ਜੋ ਕਹਿ ਕੇ ਆਇਆ ਸੀ ਇਹ ਭਗਵੰਤ ਮਾਨ, ਕੁਰਸੀ ਤੋਂ ਪਾਸੇ ਤੇ ਬੜਾ ਚੰਗਾ ਲੱਗਦਾ ਸੀ, ਪਰ ਜਦੋਂ ਕੁਰਸੀ ਤੇ ਜਿਹੜਾ ਵੀ ਬਹਿ ਜਾਂਦਾ ਵਾ, ਉਹ ਜਿਹੜਾ ਉਹ ਪੰਜਾਬ ਦਾ ਦੁਸ਼ਮਣ ਬਣ ਜਾਂਦਾ ਵਾ। ਪਹਿਲੇ ਵੀ ਦੁਸ਼ਮਣ ਸੀ ਤੇ ਇਹ ਉਹਦੇ ਨਾਲੋਂ ਵੀ ਵੀਹ ਪਰਸੈਂਟ ਵੱਧ ਦੁਸ਼ਮਣ ਨਿਕਲਿਆ ਵਾ। ਜਿਹੜੀ ਗੱਲ ਅਸੀਂ ਸੱਤਾਂ ਚੋਂ ਸੁਣਦੇ ਆ, ਸੱਥਾਂ ਸ਼ੁਰੂ ਹੁੰਦੀ ਆ। ਅੱਜ ਭਗਵੰਤ ਮਾਨ ਸਿਆਂ ਦਿਨ ਆਉਣ ਵਾਲੇ ਆ, ਤੈਨੂੰ ਪਿੰਡ 'ਚ ਆਉਣਾ, ਤੈਨੂੰ ਦੱਸ ਦਿਆਂਗੇ। ਜਿਤਨਾ ਤੇਰਾ ਇਤਮਾਨ ਕੀਤਾ ਸੀ, ਉਸੇ ਤਰ੍ਹਾਂ ਇਤਮਾਨ ਤੇ ਹੁਣ ਵੀ ਹੋਊਗਾ। ਕਿਹੜੇ ਰੂਪ 'ਚ ਹੋਊਗਾ, ਇਹ ਤੈਨੂੰ ਆਉਣ ਵਾਲੀ ਸਤਾਈ ਦੇ ਵਿੱਚ ਲੋਕ ਦੱਸਣਗੇ। ਇੱਕ ਤੂੰ ਨਸ਼ੇ ਦਾ ਮੁੱਦਾ ਲੈ ਕੇ ਚੱਲਿਆ ਸਾਂ, ਯੁੱਧ ਨਸ਼ਿਆਂ ਵਿਰੁੱਧ। ਅੱਜ ਤੈਨੂੰ ਚੇਤਾਵਨੀ ਤੇ ਅਸੀਂ ਵਾਅਦਾ ਕਰਦੇ ਆਂ, ਭਿੱਖੀਵਿੰਡ ਚੌਂਕ 'ਚ ਖਲੋਤੇ ਆ ਅਸੀਂ, ਹੁਣ ਬੰਦਾ ਦੇ ਕੇ ਪੈਸੇ ਘੱਲ ਦਿੰਨੇ ਆ, ਦੋਹਾਂ ਮਿੰਟਾਂ ਤੋਂ ਪਹਿਲਾਂ ਇੱਥੇ ਹੀਰੋਇਨ, ਸਮੈਕ, ਗੋਲੀਆਂ ਲੈ ਕੇ ਬੰਦਾ ਇਸ ਚੌਂਕ 'ਚ ਆ ਜਾਊਗਾ। ਇਹ ਅਸੀਂ ਵਾਅਦਾ ਕਰਦੇ ਆ, ਪੁਲਿਸ ਪ੍ਰਸ਼ਾਸਨ ਨੂੰ ਵੀ ਦੱਸਦੇ ਆ। ਤੁਸੀਂ ਆਂਦੇ ਨਸ਼ਾ ਵਿਕਦਾ ਨਹੀਂਗਾ, ਮੁੱਖ ਮੰਤਰੀ ਕਹਿੰਦਾ ਵਿਕਦਾ ਨਹੀਂਗਾ। ਅਸੀਂ ਵਾਅਦਾ ਕਰਦੇ ਹਾਂ ਇੱਥੇ ਖਲੋ ਕੇ ਕਿ ਅਸੀਂ ਹੁਣੇ ਬੰਦਾ ਘੱਲ ਦਿੰਨੇ ਕੋਈ ਨਾ ਕੋਈ, ਦੋਹਾਂ ਮਿੰਟਾਂ ਤੋਂ ਪਹਿਲਾਂ ਇਸ ਬਾਜ਼ਾਰ ਵਿੱਚ, ਇਸ ਪਿੰਡ ਵਿੱਚ, ਇਸ ਸ਼ਹਿਰ ਵਿੱਚ ਤੇ ਹਰ ਪਿੰਡ ਦੇ ਵਿੱਚ ਵਿੱਚ ਜਿਹੜਾ ਸ਼ਹਿਰ ਜਿਹੜਾ ਮਤਲਬ ਨਸ਼ਾ ਵਾ, ਪੰਜਾਂ ਮਿੰਟਾਂ ਤੋਂ ਪਹਿਲਾਂ ਜਿਹੜਾ ਉਹ ਮਿਲ ਜਾਂਦਾ ਵਾ। ਸੌਦਾ ਦੁਕਾਨ ਤੋਂ ਮਿਲੇ ਜਾਂ ਨਾ ਮਿਲੇ, ਨਸ਼ਾ ਜ਼ਰੂਰ ਮਿਲਦਾ ਏ। ਇਹ ਤੈਨੂੰ ਚੇਤਾਵਨੀ, ਆਉਣ ਵਾਲੇ ਦਿਨਾਂ ਦੇ ਵਿੱਚ ਜੇ ਤੇ ਕੋਈ ਚੰਗਾ ਕੰਮ ਕਰ ਗਿਓ ਤੇ ਲੋਕ ਯਾਦ ਰੱਖਣਗੇ, ਤੇ ਨਹੀਂ ਤੇ ਫਿਰ ਪਿੰਡਾਂ 'ਚ ਤੂੰ ਹੀ ਆਉਣਾ ਏ ਤੇ ਅਸੀਂ ਵੀ ਇੱਥੇ ਆ ਤੇ ਲੋਕ ਵੀ ਇੱਥੇ ਆ ਤੇ ਦੱਸਾਂਗੇ ਕਿਹੜੇ ਭਾਅ ਪੈਂਦੀ ਆ। ਇੰਨੀਆਂ ਕੁ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।